ਆਓ ਜੀ, ਆਓ। ਬਿਠਾਣੇ ਆਪਾਂ ਨਾ ਪੰਪ ਨਾਲ, ਹੁਣ ਆਪਾਂ ਫੇਰ ਕਰਦੇ ਹਾਂ। ਆਜੋ ਜੀ, ਆਜੋ। ਆਜੋ। ਝਾੜ ਤਾਂ ਠੀਕ ਹੈ ਜੀ, ਇਸ ਵਾਰੀ ਦਾਣਾ ਵੀ ਸਾਫ਼ ਹੈ, ਝਾੜ ਬਹੁਤ ਹੈ ਜੀ। ਬਹੁਤ ਵਧੀਆ। ਝਾੜ ਵੀ ਠੀਕ ਹੈ ਤੇ ਦਾਣਾ ਵੀ ਸਾਫ਼।
ਦਾਣਾ ਬਿਲਕੁਲ ਸਾਫ਼ ਹੈ ਜੀ, ਕੋਈ ਤਕਲੀਫ ਨਹੀਂ ਹੈ ਜੀ। ਪੇਮੈਂਟ ਦੂਜੇ ਦਿਨ ਪੇਮੈਂਟ ਪੈ ਜਾਂਦੀ ਹੈ ਸਾਡੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਆ ਗਿਆ ਤਾਂ ਫਿਰ।
ਐਮਐਲਏ ਸਾਹਿਬ, ਆਪਣੇ ਚਾਰ ਦੀਵਾਰੀ ਹੋਈ ਆ ਹੁਣ, ਸ਼ੈੱਡ ਉੱਤੇ ਚੱਕੇ ਨੇ। ਇੱਟ ਵੀ ਲੱਗੀ ਹੈ ਇੱਥੇ ਤਾਂ।
ਮੈਂ ਉੱਥੇ ਆ ਜਾਂਦਾ।
ਨਵੀਆਂ ਲੱਗੀ।
ਮੈਂ ਉੱਥੇ ਆ ਜਾਂਦਾ।
ਨਵੀਆਂ ਲੱਗੀਆਂ ਨੇ।
ਆਪਾਂ ਕਰਵਾ ਤਾਂ ਆਪਾਂ ਬਾਕੀ ਪਤਾ ਵੀ ਲੋਕ ਸਭਾ ਦੀ ਚੋਣ ਹੋਣੀ ਆ। ਜਿਹੜੇ ਸਰਕਾਰੀ ਕਰਮਚਾਰੀ ਆ ਜੀ, ਉਹ ਜਾਓ। ਕਿਸਾਨਾਂ ਤੁਸੀਂ ਭਰਾ 13 ਮਹੀਨੇ ਬੈਠੇ ਜੀ ਬਾਰਡਰ ਤੇ ਆਪਾਂ, ਨਾ ਆਮਦਨ ਦੁੱਗਣੀ ਹੋਈ, ਨਾ ਨਾ ਕੇਸ ਵਾਪਸ ਹੋਏ, ਨਾ ਬਿਜਲੀ ਦਾ ਬਿੱਲ ਠੀਕ ਹੋਇਆ ਜੀ।
ਆਜੋ, ਆਜੋ, ਆਜੋ।
ਏਦਾਂ ਹੀ ਹੈ ਨਾ ਜੀ? ਇਹ ਹੁਣ ਮੈਂ ਇਸੇ ਵਾਸਤੇ ਇਲੈਕਸ਼ਨ ਲੜ ਰਿਹਾ ਜੀ। ਸਾਡਾ 8500 ਕਰੋੜ ਰੁਪਇਆ ਰੁਕਿਆ ਹੋਇਆ ਆ। ਤੁਹਾਡੀ ਮੰਡੀਆਂ ਦੇ ਵਿੱਚ ਸ਼ੈੱਡ ਬਣਨੇ ਆ ਜੀ, ਕਿਸਾਨਾਂ ਲਈ, ਮਜ਼ਦੂਰਾਂ ਲਈ ਵਧੀਆ ਆਰਾਮ ਘਰ ਤੇ ਨਾਲ ਉਹਦੇ ਨਾਲ ਬਾਥਰੂਮ ਹੋਵੇ ਜੀ, ਬੰਦਾ ਆਰਾਮ ਨਾਲ ਬੈਠ ਕੇ ਦੋ ਫੁਲਕੇ ਤਾਂ ਖਾ ਸਕੇ ਨਾ ਜੀ। ਫੜ ਪੱਕੇ ਹੋਣ ਤੇ ਵੱਡੇ ਵੱਡੇ ਜਿਹੜੇ ਹੈਗੇ ਆ ਤੁਹਾਡੇ ਉੱਪਰ, ਤਾਂ ਕਿ ਜੇ ਅਨਾਜ ਨੂੰ ਸਟੋਰ ਕਰਨਾ ਪੈ ਜਾਏ, 5 ਹਫ਼ਤਾ 10 ਦਿਨ ਮੌਸਮ ਖਰਾਬ ਹੋ ਜਾਏ ਤਾਂ ਖਰਾਬ ਨਾ ਹੋਵੇ। ਵੱਡੇ ਵੱਡੇ ਸ਼ੈੱਡ ਬਣਨਗੇ ਜੀ। ਔਰ ਜਿਹੜੀਆਂ ਤੁਹਾਡੀਆਂ ਸੜਕਾਂ ਹੈਗੀ, ਜਿਹੜੀ ਸੜਕ ਮੰਡੀ ਤੱਕ ਜਾਂਦੀ ਉਹ ਏ ਕਲਾਸ ਹੋਊਗੀ ਜੀ, ਮੰਡੀ ਏ ਕਲਾਸ ਹੋਊਗੀ। ਇਹ ਭਗਵੰਤ ਮਾਨ ਦਾ ਵਾਅਦਾ ਹੈ ਜੀ। ਤੁਹਾਡੇ ਘਰਾਂ 'ਚ ਤੁਹਾਨੂੰ ਖੇਤਾਂ ਵਾਸਤੇ ਬਿਜਲੀ ਮਿਲੀ ਹੈ ਜੀ ਤੈਨੂੰ?
ਮਿਲੀ ਹੈ ਜੀ।
ਕਾਫੀ ਦੇਰ ਬਾਅਦ ਮਿਲੀ ਹੈ ਜੀ। ਠੀਕ ਹੈ ਜੀ। ਘਰਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ ਜੀ। ਮੁਹੱਲਾ ਕਲੀਨਿਕ ਮੈਂ ਬਣਾ ਰਿਹਾ ਜੀ, ਕਾਫੀ ਬਣੇ ਆ ਤੁਹਾਡੇ, ਅਜੇ ਹੋਰ ਬਣਾਉਣੇ ਆ ਜੀ। 829 ਬਣਾਏ ਆ ਜੀ, 825 ਬਣਾਏ ਆ। ਜਦੋਂ ਸਾਨੂੰ ਪੈਸੇ ਮਿਲ ਗਏ, 1600 ਹੋਰ ਬਣਾਉਂਗਾ ਜੀ ਪਿੰਡ ਪਿੰਡ, ਜਾਂ ਤੁਹਾਡੇ ਪਿੰਡ 'ਚ ਹੋਏਗਾ ਜਾਂ ਨਾਲ ਦੇ ਪਿੰਡ 'ਚ ਹੋਏਗਾ। ਪਹਿਲਾ ਕੰਮ ਮੇਰਾ ਕੀ ਹੈ, ਮੈਂ ਕਿਉਂ ਚੋਣ ਲੜ ਰਿਹਾ ਜੀ? ਤੁਹਾਡੇ ਢਾਬੀ ਗੁੱਜਰਾਂ ਦੇ ਵਿੱਚ ਜੀ, ਸ਼ੰਭੂ ਬਾਰਡਰ ਦੇ ਉੱਤੇ ਕਿੱਲਾਂ ਗੱਡੀਆਂ ਹੋਈਆਂ, ਸੜਕਾਂ ਬੰਦ ਹੈ ਜੀ, ਕਿੱਲਾਂ ਪੁੱਟ ਦਊਂਗਾ ਜੀ, ਬੁਲਡੋਜ਼ਰ ਚੱਕ ਕੇ ਸੁੱਟ ਦੂੰਗਾ ਦਰਿਆ ਦੇ ਵਿੱਚ ਜੀ। ਠੀਕ ਹੈ ਜੀ। ਦਿੱਲੀ ਦਾ ਰਸਤਾ ਖੋਲੂੰਗਾ, ਜਿੱਦਣ ਜਿੱਤ ਕੇ ਜਾਊਂਗਾ ਤੁਹਾਨੂੰ ਨਾਲ ਜਾ ਕੇ ਦਿੱਲੀ ਜਾ ਕੇ ਭੰਗੜਾ ਪਾਵਾਂਗੇ। ਤੁਹਾਨੂੰ ਦਿੱਲੀ ਜਾਣ ਤੋਂ ਰੋਕਦੇ, ਕਿਵੇਂ ਰੋਕ ਲੈਣਗੇ ਜੀ? ਸੜਕ ਦਾ ਕਬਜ਼ਾ ਲੈਣਾ, ਦਿੱਲੀ ਦਾ ਕਬਜ਼ਾ ਲੈਣਾ ਜੀ। ਉੱਥੋਂ ਪੈਸੇ ਲੈ ਕੇ ਆਊਂਗਾ, ਆਪਣੇ ਪਿੰਡਾਂ ਦੀਆਂ ਸੜਕਾਂ, ਹਸਪਤਾਲ, ਸਕੂਲ, ਮੰਡੀਆਂ ਠੀਕ ਕਰਨੀਆਂ, ਇਹ ਵਾਲੇ ਸਾਰੇ ਕੰਮ ਕਰਾਂਗੇ ਜੀ। ਗਰੀਬਾਂ ਦੇ ਪੈਸੇ ਰੋਕੇ ਹੋਏ ਜੀ, ਮਕਾਨਾਂ ਦੇ ਪੈਸੇ ਰੋਕੇ ਹੋਏ ਆ ਜੀ, ਨਰੇਗਾ ਵਾਲਿਆਂ ਦੇ ਪੈਸੇ ਰੋਕੇ ਹੋਏ ਆ ਜੀ, ਉਹ ਸਾਰੇ ਪੈਸੇ ਲੈ ਕੇ ਆਵਾਂਗੇ, ਇੱਕ ਇੱਕ ਪੈਸੇ ਦਾ ਹਿਸਾਬ ਲਵਾਂਗੇ।
ਤੁਸੀਂ ਦੇਖੋ ਵੀ ਤੁਹਾਡੇ ਨਾਲ ਕੀ ਕੀਤਾ ਇਹਨਾਂ ਨੇ, ਕੁੱਟਿਆ, ਸ਼ਰੇਆਮ ਗੁੰਡਾਗਰਦੀ ਕੀਤੀ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਮੈਡਲ ਜਿੱਤ ਕੇ ਆਏ ਸੀ, ਉਹਨਾਂ ਨੂੰ ਦਿੱਲੀ 'ਚ ਘੜੀਸਿਆ ਫੜ ਕੇ ਜੀ। ਜਿਹੜਾ ਨੇ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾਈਆਂ ਸੀਗੀਆਂ, ਉਹ ਤੁਰੇ ਫਿਰਦੇ ਆ ਉਹਨਾਂ ਦੇ ਨਾਲ ਜੀ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਦੁਬਾਰਾ ਜੀ। ਇਹ ਸਾਰੇ ਦੋਸ਼ੀ ਹੈ, ਜੇਲ੍ਹਾਂ 'ਚ ਜਾਣਗੇ। ਜਿਹੜੇ ਨਿਰਦੋਸ਼ ਹੈ, ਚਾਹੇ ਅਰਵਿੰਦ ਕੇਜਰੀਵਾਲ ਤੁਹਾਡੇ ਨਾਲ ਖੜਾ ਸੀਗਾ ਜੀ, ਉਹਨੇ ਕਿਹਾ ਮੈਂ ਨਹੀਂ ਦਿੰਦਾ ਤੁਹਾਨੂੰ, ਸਟੇਡੀਅਮ ਨਹੀਂ ਦਿੰਦਾ, ਤੁਸੀਂ ਜੇਲ੍ਹਾਂ ਬਣਾਉਣੀਆਂ ਕਿਸਾਨਾਂ ਵਾਸਤੇ, ਕਹਿੰਦਾ ਮੈਂ ਨਹੀਂ ਦਿੰਦਾ, ਉਹ ਨਾਲ ਖੜ੍ਹੇ ਆ। ਜਿਹੜੇ ਨਿਰਦੋਸ਼ ਆ, ਜਿਹਨੇ ਸਕੂਲ ਬਣਾਏ ਆ, ਹਸਪਤਾਲ ਬਣਾਏ, ਉਹਨਾਂ ਨੂੰ ਬਾਹਰ ਕੱਢਾਂਗੇ। ਕਿਸਾਨਾਂ ਦੇ ਪਰਚੇ ਰੱਦ ਕਰਾਂਗੇ। ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾਈਆਂ, ਪਰਚੇ ਉਹਨਾਂ ਤੇ ਹੋਣੇ ਚਾਹੀਦੇ ਆ ਨਾ ਜੀ। ਇਹ ਕੰਮ ਕਰਾਂਗੇ ਜੀ। ਮੈਂ ਇਸ ਕਰਕੇ ਇਲੈਕਸ਼ਨ ਲੜ ਰਿਹਾ। ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਆਪਣੇ ਸਰਕਾਰੀ ਹਸਪਤਾਲ ਬਣਾਉਣ ਦੀ। ਮੇਰਾ ਅੱਖਾਂ ਦਾ ਹਸਪਤਾਲ ਸੀ, ਮੈਂ ਆਪਣਾ ਹਸਪਤਾਲ ਵੇਚ ਕੇ ਸਰਕਾਰੀ ਹਸਪਤਾਲ ਠੀਕ ਕਰ ਰਿਹਾ ਜੀ। ਰਜਿੰਦਰਾ ਹਸਪਤਾਲ ਠੀਕ ਹੋਇਆ ਜੀ, ਮਾਤਾ ਕੌਸ਼ੱਲਿਆ ਹੋਇਆ, ਮੁਹੱਲਾ ਕਲੀਨਿਕ ਬਣ ਰਹੇ ਆ, ਦਵਾਈਆਂ ਪਹੁੰਚਾ ਰਹੇ ਆ, ਐਕਸਰੇ ਪਹੁੰਚਾ ਰਹੇ ਆ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾ ਰਹੇ ਆ ਜੀ। ਸੋ ਹੁਣ ਤੱਕ ਜੇ ਮੈਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਾਂ, ਦਿਨੇ ਬਿਜਲੀ ਆਉਣ ਲੱਗ ਗਈ ਜੀ। ਬਿਜਲੀ ਦੇ ਬਿੱਲ ਘਰ ਦਾ, ਬਿਜਲੀ ਆਉਂਦੀ ਹੈ, ਕੱਟ ਬੰਦ ਕੀਤੇ ਔਰ ਬਿਜਲੀ ਦੇ ਬਿੱਲ ਆਉਣੇ ਬੰਦ ਹੋ ਗਏ ਜੀ। ਨਵੇਂ ਹਸਪਤਾਲ ਬਣਾ ਰਹੇ ਆ ਜੀ, ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਆ। ਕੇਂਦਰ ਨੇ ਪੈਸਾ ਰੋਕਿਆ ਹੋਇਆ, ਪੈਸਾ ਲੈ ਕੇ ਆਵਾਂਗੇ, ਤੁਹਾਡੀਆਂ ਮੰਡੀਆਂ ਠੀਕ ਕਰਾਂਗੇ, ਟੁੱਟੀਆਂ ਹੋਈਆਂ ਸੜਕਾਂ ਨੂੰ ਠੀਕ ਕਰਾਂਗੇ, ਹੋਰ ਹਸਪਤਾਲ ਬਣਾਵਾਂਗੇ। ਤੁਹਾਡੇ ਪਾਤੜਾਂ ਦੇ ਵਿੱਚ, ਬਾਦਸ਼ਾਹਪੁਰ ਦੇ ਵਿੱਚ, ਘੱਗੇ ਦੇ ਵਿੱਚ 24 ਘੰਟੇ ਵਾਲੇ ਹਸਪਤਾਲ ਚਲਾਵਾਂਗੇ, ਉੱਥੇ 24 ਘੰਟੇ ਐਮਰਜੈਂਸੀ ਹੋਵੇ।